ਇੱਕ ਬਹੁਤ ਹੀ ਉਪਯੋਗੀ ਕਹਿ ਲਈਏ ਜਾਂ ਬਹੁਤ ਹੀ ਵਧੀਆ ਮਸ਼ੀਨ। ਵੈਸੇ ਲਿਖਿਆ ਹੋਇਆ ਤਾਂ ਇਹਦੇ ਉੱਤੇ ਯੂਰੋਪਾ ਆ। ਇਹ ਇੰਨੀ ਕੁ ਕਾਰਗਰ ਹੈਗੀ ਆ ਵੀ ਜੇ ਆਪਾਂ ਇਹਦੇ ਵਿਸ਼ੇ ਵਿੱਚ ਗੱਲ ਕਰ ਲਈਏ ਤਾਂ ਇਹ ਪੱਠੇ ਵੱਢਣ ਵਾਲੀ ਮਸ਼ੀਨ ਆ। ਆਪੇ ਪੱਠੇ ਵੱਢਦੀ ਆ ਟਰੈਕਟਰ ਦੇ ਨਾਲ ਤੇ ਆਪੇ ਹੀ ਲੱਦਦੀ ਆ। ਹੁਣ ਆਪਾਂ ਇੱਕ ਪੱਧਰ ਤੋਂ ਇਹਨੂੰ ਉਹ ਦੇਖਣਾ ਸਟਾਰਟ ਕਰਦੇ ਹਾਂ। ਤੇ ਆਹ ਦੇਖੋ, ਥੱਲੇ ਜਿਹੜਾ ਇਹਦੇ ਕਟਰ ਜਿਹੜਾ ਆ ਉਹ ਲੱਗਿਆ ਹੋਇਆ। ਉਹ ਜਿੱਦਾਂ ਅੱਗੇ ਅੱਗੇ ਚੱਲਦੀ ਆ ਤਾਂ ਉਹ ਕਟਰ ਜਿਹੜਾ ਘੁੰਮਦਾ। ਤੇ ਆਹ ਦੇਖੋ, ਹੁੱਕ ਆ ਲੱਗੀ ਹੋਈ ਆ ਤੇ ਸ਼ਾਵਟ ਆ ਇਹਦੀ ਦਿਖਾਉਂਦੇ, ਸ਼ਾਵਟ ਜਿਹੜੀ ਆ ਉਹ ਟਰੈਕਟਰ ਦੇ ਵਿੱਚ ਪੈ ਜਾਂਦੀ ਆ। ਤੇ ਇਹਦੇ ਅੰਦਰ ਮੈਂ ਤੁਹਾਨੂੰ ਦਿਖਾਉਣਾ, ਚੇਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ। ਆਹ ਦੇਖੋ, ਇਹ ਚੈਨਾਂ ਲੱਗੀਆਂ ਹੋਈਆਂ। ਤੇ ਆਹ ਜਿਹੜਾ ਆਹ ਸਿਸਟਮ ਆ, ਇਹ ਪੱਠਿਆਂ ਨੂੰ ਪਿੱਛੇ ਵੱਲ ਉਹ ਧੱਕੀ ਜਾਂਦਾ ਤੇ ਪਿੱਛੇ ਧੱਕ ਧੱਕ ਕੇ ਪਿੱਛੋਂ ਫਿਰ ਉਹ ਪੱਠੇ ਜਿਹੜੇ ਜਦੋਂ ਜਿਉਂ-ਜਿਉਂ ਵੱਧਦੇ ਜਾਂਦੇ ਆ ਤਾਂ ਉੱਪਰ ਤੱਕ ਜਿਹੜੇ ਆ ਉਹ ਪੈਕ ਉਹ ਹੋਈ ਜਾਂਦੇ ਆ। ਤੇ ਜਦੋਂ ਇਹ ਫੁੱਲ ਭਰ ਜਾਂਦੀ ਆ, ਦੇਖੋ ਇੱਥੇ ਤੱਕ ਉੱਪਰ ਤੱਕ, ਉੱਪਰ ਵੀ ਉਹ ਲੱਗਿਆ ਹੋਇਆ ਫੁੱਲ। ਜਦੋਂ ਇਹ ਭਰ ਜਾਂਦੀ ਆ ਤਾਂ ਇਹਨੂੰ ਟਰੈਕਟਰ ਦੇ ਨਾਲ ਐਦਾਂ ਜੁੜੀ ਜੜਾਈ ਨੂੰ ਆ ਕੇ, ਆਹ ਦੇਖੋ, ਆਹ ਸਾਹਮਣੇ ਆਹ ਗਾਇਆਂ ਖੜ੍ਹੀਆਂ ਤੇ ਬਸ ਪਿੱਛੋਂ ਇੱਕ ਬੰਦਾ ਖਿੱਚ ਖਿੱਚ ਕੇ ਤੰਗਲੀ ਦੇ ਨਾਲ ਸੁੱਟਦਾ ਜਾਂਦਾ, ਕਿਉਂਕਿ ਜੇ ਗਾਇਆਂ ਜਿਹੜੀਆਂ ਹੈਗੀਆਂ ਆ ਉਹ 150 ਗਾਂ ਹੈਗੀ ਆ ਤਾਂ ਉਹਨੂੰ ਪੱਠੇ ਇੱਕੋ ਹੀ ਬੰਦਾ ਜਿਹੜਾ ਆ ਉਹ ਪਾ ਸਕਦਾ। ਬਹੁਤ ਵਧੀਆ ਤਕਨੀਕ, ਜਦ ਕਿ ਇਹ ਹੁਣ ਪੁਰਾਣੀ ਹੋ ਚੁੱਕੀ ਆ, ਪਰ ਗੱਲ ਸੋਚਣ ਦੀ ਇਹ ਆ ਕਿ ਕਿਹੜੇ ਟਾਈਮਾਂ ਦੇ ਵਿੱਚ ਇਹਨਾਂ ਨੇ ਅਜਿਹੇ ਦਿਮਾਗ ਲਾਏ ਕਿ ਜਿਹੜੀ ਲੇਬਰ ਆ ਉਹ ਘੱਟ ਤੋਂ ਘੱਟ ਯੂਜ਼ ਕਰਨੀ ਪਵੇ। ਬਹੁਤ ਵਧੀਆ ਮਸ਼ੀਨ।